12:30 ਦੇ ਵਿੱਚ ਕੰਟੀਨਿਊਸ ਲਗਾਤਾਰ ਫਾਇਰਿੰਗ ਹੋਈ ਹੈ। ਸਾਨੂੰ ਤਾਂ ਐਵੇਂ ਲੱਗਿਆ ਕਿ ਗੁਰਪੁਰਬ ਦਾ ਟਾਈਮ ਲੰਘਿਆ, ਦੀਵਾਲੀ ਦਾ ਟਾਈਮ ਹੈ, ਕਿਤੇ ਕੋਈ ਪਟਾਕੇ ਚਲਾਉਂਦਾ ਹੋਊਗਾ। ਲਾਸਟ ਦੇ ਜਿਹੜੇ ਕੁਝ ਫਾਇਰ ਹੋਏ, ਉਹ ਲੱਗੇ ਸਾਡੇ ਸ਼ੀਸ਼ੇ ਤੇ। ਸ਼ੀਸ਼ਾ ਸਾਡਾ ਟਫਾਂ ਦਾ, ਕਾਫੀ ਜ਼ੋਰ ਦੀ ਆਵਾਜ਼ ਆਈ ਹੈ, ਟੁੱਟਣ ਦੀ ਆਵਾਜ਼।
ਰੰਜਸ ਹੁੰਦੀ ਹੈ, ਲੜਾਈ ਝਗੜਾ ਹੁੰਦਾ ਹੈ ਜਾਂ ਫਿਰੌਤੀ ਮੰਗਣ ਦੀ ਗੱਲ ਹੁੰਦੀ ਹੈ। ਅੱਛਾ, ਤੁਹਾਡੇ ਕੋਲ ਕੋਈ ਫੋਨ ਕਾਲ ਪਹਿਲਾਂ ਆਈ ਹੋਵੇ ਜਾਂ ਕੋਈ ਕਿਸੇ ਨੇ ਧਮਕੀ ਦਿੱਤੀ ਹੋਵੇ, ਕੋਈ ਐਦਾਂ ਦਾ ਹੈਗਾ ਚਾਂਸ ਕਿਸੇ ਨਾਲ ਕਿਸੇ ਲੜਾਈ ਹੋਈ ਹੋਵੇ ਪਹਿਲਾਂ? ਗੱਡੀ ਖੜੀ ਹੈ, ਇੱਧਰ ਵੀ ਗੱਡੀ ਖੜੀ ਹੈ, ਇੱਧਰ ਵੀ ਗੱਡੀ ਖੜੀ ਹੈ ਔਰ ਤਿੰਨੇ ਗੱਡੀਆਂ ਤੇ ਗੋਲੀਆਂ ਚੱਲੀਆਂ ਹੋਈਆਂ ਨੇ। ਇਸ ਘਰ ਤੇ ਵੀ ਇਹ ਤੁਸੀਂ ਇੱਥੇ ਰਹਿੰਦੇ ਹੋ, ਇੱਧਰਲੇ ਪਾਸੇ ਵੀ ਗੋਲੀਆਂ ਕਾਫੀ ਉੱਪਰ ਲੱਗੀਆਂ ਹੋਈਆਂ ਨੇ।
ਅਸੀਂ ਇੱਥੋਂ ਦੀ 36 ਖੋਲ ਤੇ ਦੋ ਜਿਹੜੇ ਜ਼ਿੰਦਾ ਰੌਂਦ ਰਿਕਵਰ ਕਰੇ ਨੇ ਜੀ, ਤੇ ਹਿਊਮਨ ਇੰਟੈਲੀਜੈਂਸ ਦੇ ਰਾਹੀਂ ਜਿਹੜੇ ਇਹ ਦੋਸ਼ੀ ਨੇ, ਜਿਹੜੇ ਵਾਰਦਾਤ ਨੂੰ ਜਿਹੜਾ ਕਰਕੇ ਗਏ ਨੇ, ਇਹਨਾਂ ਨੂੰ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਅੱਜ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਇਦਾਂ ਦੀਆਂ ਆਉਂਦੀਆਂ ਜਿੱਥੇ ਗੋਲੀਆਂ ਚੱਲਦੀਆਂ ਨੇ, ਸ਼ਰੇਆਮ ਇਨਕਾਊਂਟਰ ਹੁੰਦੇ ਨੇ।
ਆ ਵੇਖੋ।
ਇਸ ਸਮੇਂ ਖੜੇ ਹੋਏ ਹਾਂ ਅਸੀਂ ਮੋਹਾਲੀ 7 ਫੇਜ਼ ਤੇ। ਤੁਹਾਨੂੰ ਦੱਸ ਦਈਏ ਕਿ ਸੈਕਟਰ 61 ਦੇ ਵਿੱਚ ਆ, ਜਿੱਥੇ ਇੱਕ ਘਰ ਤੇ ਰਾਤੀ ਗੋਲੀਆਂ ਚੱਲੀਆਂ ਨੇ, ਲਗਾਤਾਰ ਹੀ ਗੋਲੀਆਂ ਕਹਿੰਦੇ 30-35 ਰਾਉਂਡ ਹੋਏ ਨੇ। ਔਰ ਤੁਹਾਨੂੰ ਦਿਖਾ ਦਈਏ ਕਿ ਜਿਸ ਤਰੀਕੇ ਦੇ ਨਾਲ ਇੱਧਰ ਵੀ ਗੱਡੀ ਖੜੀ ਹੋਈ ਹੈ, ਇੱਥੇ ਵੀ ਸ਼ੀਸ਼ੇ ਤੇ ਗੋਲੀਆਂ ਲੱਗੀਆਂ ਹੋਈਆਂ ਨੇ ਔਰ ਘਰ ਦੇ ਮਾਲਕ ਸਾਡੇ ਨਾਲ ਨੇ ਔਰ ਪੁਲਿਸ ਮੁਲਾਜ਼ਮ ਵੀ ਅੰਦਰ ਪਹੁੰਚੇ ਹੋਏ ਨੇ, ਵੱਡੇ ਅਧਿਕਾਰੀ, ਔਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜਾ ਇਹ ਜਿਸ ਟਾਈਮ ਗੋਲੀਆਂ ਚੱਲੀਆਂ ਨੇ ਤਕਰੀਬਨ ਕਹਿੰਦੇ ਨੇ ਕਿ 12 12:30 ਦਾ ਸਮਾਂ ਸੀ। ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਤੁਹਾਡੇ ਘਰ ਤੇ ਗੋਲੀਆਂ ਚੱਲੀਆਂ ਨੇ, ਕਿਹੜਾ ਸਮਾਂ ਸੀ, ਕਿੰਨਾ ਕੁ ਸੀ ਯਾਰ ਜਦ ਗੋਲੀਆਂ ਚੱਲੀਆਂ ਨੇ, ਤੁਸੀਂ ਕਿੱਥੇ ਸੀ ਉਸ ਸਮੇਂ?
ਵੀ ਅਸੀਂ ਸਾਰਾ ਪਰਿਵਾਰ ਸੋ ਰਹੇ ਸੀਗੇ। 12:30 ਦੇ ਵਿੱਚ ਕੰਟੀਨਿਊਸ ਲਗਾਤਾਰ ਫਾਇਰਿੰਗ ਹੋਈ ਹੈ। ਸਾਨੂੰ ਤਾਂ ਐਵੇਂ ਲੱਗਿਆ ਕਿ ਗੁਰਪੁਰਬ ਦਾ ਟਾਈਮ ਲੰਘਿਆ, ਦੀਵਾਲੀ ਦਾ ਟਾਈਮ ਹੈ, ਕਿਤੇ ਕੋਈ ਪਟਾਕੇ ਚਲਾਉਂਦਾ ਹੋਊਗਾ, ਕੋਈ ਮੂਰਖ ਇਨਸਾਨ ਆ, ਰਾਤ ਦੇ ਟਾਈਮ ਪਟਾਕੇ ਚਲਾ ਰਿਹਾ।
ਅੱਛਾ ਜੀ।
ਅਸੀਂ ਇਗਨੋਰ ਕਰਕੇ ਸੁੱਤੇ ਰਹੇ। ਲਾਸਟ ਦੇ ਜਿਹੜੇ ਕੁਝ ਫਾਇਰ ਹੋਏ, ਉਹ ਲੱਗੇ ਸਾਡੇ ਸ਼ੀਸ਼ੇ ਤੇ। ਸ਼ੀਸ਼ਾ ਸਾਡਾ ਟਫਾਂ ਦਾ, ਕਾਫੀ ਜ਼ੋਰ ਦੀ ਆਵਾਜ਼ ਆਈ ਹੈ, ਟੁੱਟਣ ਦੀ ਆਵਾਜ਼ ਆਈ ਹੈ। ਤਾਂ ਫਿਰ ਅਸੀਂ ਬਾਹਰ ਨਿਕਲ ਕੇ ਦੇਖਿਆ, ਸ਼ੀਸ਼ਾ ਪੂਰਾ ਟੁੱਟਾ ਹੋਇਆ ਤੇ ਮੈਂ ਉੱਪਰ ਸੁੱਤਾ ਹੋਇਆ ਸੀ। ਮੈਂ ਆਪਣੀ ਫੈਮਿਲੀ ਨੂੰ ਫੋਨ ਕਰਕੇ ਉੱਪਰ ਬੁਲਾਇਆ ਕਿ ਉੱਪਰ ਆ ਜਾਓ, ਲੱਗਦਾ ਕੋਈ ਚੋਰ ਆਇਆ। ਜਿਵੇਂ ਫੈਮਿਲੀ ਇਕੱਠੀ ਹੋਈ, ਇਹਨਾਂ ਨੂੰ ਆਂਢ ਗੁਆਂਢ ਦੇ ਮਹੱਲੇ ਸੜਕ ਤੇ ਆ ਗਏ ਤੇ ਉਹ ਕਹਿੰਦੇ ਕੋਈ ਇੱਥੇ ਕੋਈ ਦੋ ਜਣੇ ਮੁੰਡੇ ਲੰਘੇ, ਫਾਇਰਿੰਗ ਹੋਈ ਹੈ ਤੇ ਗਾਲੀ ਗਲੋਚ ਕਰਕੇ ਲੰਘੇ।
ਉਸ ਟਾਈਮ ਘਰ ਦੇ ਵਿੱਚ ਕਿੰਨੇ ਮੈਂਬਰ ਸੀ ਤੁਹਾਡੇ? ਕੋਈ ਯਾਨੀ ਹੋਰ ਵੀ ਰਹਿੰਦਾ, ਕਿਰਾਏ ਤੇ ਰਹਿੰਦੇ ਨੇ?
ਨਹੀਂ, ਉਸ ਟਾਈਮ ਕਿਰਾਏਦਾਰ ਨਹੀਂ ਸੀਗੇ ਸਾਡੇ, ਵੈਸੇ ਰਹਿੰਦੇ ਸੈਕੰਡ ਫਲੋਰ ਤੇ, ਉਹ ਨਹੀਂ ਸੀਗੇ ਅਵੇਲੇਬਲ, ਬਟ ਸਾਡੀ ਫੈਮਿਲੀ ਸੀਗੀ, ਮੈਂ, ਮੇਰਾ ਬ੍ਰਦਰ, ਮੇਰੇ ਬ੍ਰਦਰ ਦੀ ਵਾਈਫ, ਤਿੰਨ ਬੱਚੇ, ਮੇਰੇ ਫਾਦਰ ਐਂਡ ਮਦਰ। ਤਾਂ ਇਹ ਅਸੀਂ ਜਾਣੇ ਸੀਗੇ। ਮੈਂ ਇਕੱਲਾ ਫਸਟ ਫਲੋਰ ਤੇ ਸੋ ਰਿਹਾ ਸੀ, ਬਾਕੀ ਫੈਮਿਲੀ ਗਰਾਊਂਡ ਫਲੋਰ ਤੇ ਸੀ। ਤਾਂ ਉਸੇ ਟਾਈਮ ਸਾਨੂੰ ਪਤਾ ਲੱਗਾ ਜੀ, ਤਾਂ ਸੜਕ ਤੇ ਆ ਕੇ ਦੇਖਿਆ।
ਅੱਛਾ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ ਕਿ ਕਈ ਵਾਰੀ ਐਦਾਂ ਹੁੰਦੀ ਹੈ ਕਿ ਪੁਰਾਣੀ ਰੰਜਸ ਹੁੰਦੀ ਹੈ, ਲੜਾਈ ਝਗੜਾ ਹੁੰਦਾ ਹੈ ਜਾਂ ਫਿਰੌਤੀ ਮੰਗਣ ਦੀ ਗੱਲ ਹੁੰਦੀ ਹੈ। ਅੱਛਾ, ਤੁਹਾਡੇ ਕੋਲ ਕੋਈ ਫੋਨ ਕਾਲ ਪਹਿਲਾਂ ਆਈ ਹੋਵੇ ਜਾਂ ਕੋਈ ਕਿਸੇ ਨੇ ਧਮਕੀ ਦਿੱਤੀ ਹੋਵੇ, ਕੋਈ ਐਦਾਂ ਦਾ ਹੈਗਾ ਚਾਂਸ ਕਿਸੇ ਨਾਲ ਕਿਸੇ ਲੜਾਈ ਹੋਈ ਹੋਵੇ ਪਹਿਲਾਂ?
ਨਹੀਂ ਸਰ, ਅਸੀਂ ਨਾ ਸਿੰਪਲ ਜਿਹੇ ਜੌਬ ਕਲਾਸ ਬੰਦੇ ਆ ਤੇ ਸਿੰਪਲ ਜਿਹੀ ਲਾਈਫ ਜੀ ਰਹੇ ਹਾਂ। ਇੱਦਾਂ ਦਾ ਨਾ ਕਦੀ ਫੋਨ ਆਇਆ, ਨਾ ਹੈ ਤਾਂ ਕੁਛ ਹੈਗੀ ਐਵੇਂ ਦੀ ਇਨਫੋਰਮੇਸ਼ਨ। ਤਾਂ ਅਸੀਂ ਖੁਦ ਪਰੇਸ਼ਾਨ ਆ ਕਿ ਇਹ ਆਇਆ ਕਿਉਂ ਆ।
ਕੌਣ ਸੀਗੇ ਉਹ ਵੀ ਕੁਐਸਚਨ ਹੈ, ਬਟ ਕਿਉਂ ਆਇਆ ਇਹ ਵੀ ਨਹੀਂ ਹਜੇ ਤੱਕ ਸਾਨੂੰ ਕਲੀਅਰ। ਕਈ ਵਾਰ ਕਿਉਂ ਕਲੀਅਰ ਹੁੰਦਾ, ਕੌਣ ਹੈ ਉਹ ਨਹੀਂ ਕਲੀਅਰ ਹੁੰਦਾ। ਸਾਡੇ ਤਾਂ ਦੋਵੇਂ ਹੀ ਹਜੇ ਕੁਐਸਚਨ ਪੈਂਡਿੰਗ ਹੈ।
ਅੱਛਾ, ਜਿੱਦਾਂ ਹੁਣ ਪੁਲਿਸ ਮੁਲਾਜ਼ਮ ਵੀ ਆਏ ਨੇ ਅੰਦਰ ਤੇ ਹੁਣ ਉਹਨਾਂ ਵੱਲੋਂ ਕੀ ਕਿਹਾ ਗਿਆ ਕਿ ਕਿਸੇ ਕੋਈ ਉਹਨਾਂ ਨੇ ਜਾਂਚ ਕੀਤੀ ਹੋਈ ਜਿੱਦਾਂ ਕਰ ਰਹੇ ਨੇ, ਉਹਨਾਂ ਵੱਲੋਂ ਕੁਝ ਕਿਹਾ ਗਿਆ ਹੈ ਕਿ ਵੀ ਇਹ ਰੌਂਡ ਕਿਉਂ ਹੋਏ ਨੇ ਤੇ ਕਾਹਤੋਂ ਹੋਏ ਆ? ਕਿਉਂਕਿ ਵਾਰਦਾਤਾਂ ਮੋਹਾਲੀ ਸ਼ਹਿਰ ਦੇ ਵਿੱਚ ਤਕਰੀਬਨ ਹੁੰਦੀਆਂ ਰਹਿੰਦੀਆਂ ਨੇ, 3B2 ਵੀ ਨੇੜੇ ਆ।
ਦੇਖੋ, ਇਹ ਹਜੇ ਤੱਕ ਪੁਲਿਸ ਤਾਂ ਇਹੀ ਕਹਿ ਰਹੀ ਹੈ। ਅੱਜ ਵੀ ਅਸੀਂ ਸਵੇਰੇ ਕੰਪਲੇਂਟ ਦੇ ਕੇ ਆਏ ਹਾਂ, ਰਾਤੀ ਵੀ ਗੱਲ ਹੋਈ ਹੈ। ਉਹ ਕਹਿੰਦੇ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਆਪਣੇ ਇਨਫੋਰਮੇਸ਼ਨ ਅੱਗੇ ਟ੍ਰਾਂਸਫਰ ਕਰਤੀ ਹੈ, ਪੁਲਿਸ ਅੱਗੇ ਕੋਈ ਨਾ ਕੋਈ ਐਕਸ਼ਨ ਲੈ ਰਹੀ ਹੈ, ਜਿਵੇਂ ਕੁਝ ਫੜੇ ਜਾਣਗੇ ਤੁਹਾਨੂੰ ਦੱਸਾਂਗੇ, ਬਟ ਇਨਫੋਰਮੇਸ਼ਨ ਹੈ ਤਾਂ ਕੋਈ ਨਹੀਂ ਮਿਲੀ ਕੌਣ ਸੀ, ਕਿਆ ਹੋਇਆ।
ਅੱਛਾ, ਮੈਂ ਦੇਖ ਪਾ ਰਿਹਾ ਕਿ ਉਸ ਸਾਈਡ ਵੀ ਗੱਡੀ ਖੜੀ ਹੈ, ਇੱਧਰ ਵੀ ਗੱਡੀ ਖੜੀ ਹੈ, ਇੱਧਰ ਵੀ ਗੱਡੀ ਖੜੀ ਹੈ ਔਰ ਤਿੰਨੇ ਗੱਡੀਆਂ ਤੇ ਗੋਲੀਆਂ ਚੱਲੀਆਂ ਹੋਈਆਂ ਨੇ। ਇਸ ਘਰ ਤੇ ਵੀ ਇਹ ਤੁਸੀਂ ਇੱਥੇ ਰਹਿੰਦੇ ਹੋ, ਇੱਧਰਲੇ ਪਾਸੇ ਵੀ ਗੋਲੀਆਂ ਕਾਫੀ ਉੱਪਰ ਲੱਗੀਆਂ ਹੋਈਆਂ ਨੇ। ਅੱਛਾ, ਨੁਕਸਾਨ ਕਿੰਨਾ ਕੁ ਹੋਇਆ ਜੇ ਆਪਾਂ ਨੁਕਸਾਨ ਦੀ ਗੱਲ ਕਰੀਏ ਜਾਨੀ ਮਾਲੀ?
ਨੁਕਸਾਨ ਤਾਂ ਹਜੇ ਅਸੀਂ ਹਿਸਾਬ ਲਗਾਇਆ ਨਹੀਂ ਜੀ। ਘਰ ਦਾ ਕਾਫੀ ਨੁਕਸਾਨ ਹੋਇਆ। ਅਗਰ ਇਸ ਗੱਡੀ ਦੀ ਵੀ ਗੱਲ ਕਰਾਂ, ਇਹਦਾ ਰੇਡੀਏਟਰ ਫਟ ਗਈ, ਇਹਦੇ ਇੰਜਨ 'ਚ ਗੋਲੀ ਲੱਗੀ ਹੈ, ਤਾਂ ਗੱਡੀ ਦਾ ਆਲਮੋਸਟ ਇਹ ਡੈੱਡ ਹੈ। ਇਹ ਟੋ ਹੀ ਹੋਏਗੀ ਤੇ ਪੂਰੀ ਗੱਡੀ ਰਿਪਲੇਸ ਹੋਏਗੀ। ਘਰ 'ਚ ਵੀ ਪੂਰਾ ਮੇਨ ਟਫਨ ਦੇ ਦੋ ਗਲਾਸ ਟੁੱਟੇ ਹੈ, ਗ੍ਰਿਲ ਖਰਾਬ ਹੋਈ ਹੈ, ਤਾਂ ਕੈਲਕੂਲੇਸ਼ਨ ਨਹੀਂ ਲਾਈਆਂ, ਬਟ ਨੁਕਸਾਨ ਕਾਫੀ ਹੋ ਗਈ। ਬਟ ਇਹ ਕਿਸੇ ਦੀ ਜਾਨ ਨਹੀਂ ਗਈ, ਜਾਨ ਸੇਫ ਹੈ।
ਸੋ ਦੇਖਿਆ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਸ਼ਰੇਆਮ ਗੋਲੀਆਂ ਚੱਲਦੀਆਂ ਨੇ। ਤੁਹਾਨੂੰ ਅਸੀਂ ਜਿਹੜੀ ਕੈਮਰੇ ਦੇ ਵਿੱਚ ਜੋ ਸੀਸੀਟੀਵੀ ਕੈਮਰੇ ਦੇ ਵਿੱਚ ਜੋ ਵੀਡੀਓ ਜ਼ਾਹਿਰ ਹੋਈ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹ ਦੇਖਿਆ ਜਾਂਦਾ ਹੈ ਅੱਜ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਲਗਾਤਾਰ ਹੀ ਇਹ ਖਬਰਾਂ ਆਉਂਦੀਆਂ ਨੇ ਕਿ ਗੋਲੀਆਂ ਚੱਲਦੀਆਂ ਨੇ, ਕਿਤੇ ਲੋਕ ਮਰਦੇ ਨੇ, ਕਦੇ ਫਰੋਤੀਆਂ ਮੰਗੀਆਂ ਜਾਂਦੀਆਂ ਨੇ। ਸੋ ਕੋਸ਼ਿਸ਼ ਕਰਾਂਗੇ ਅਸੀਂ ਯਾਨੀ ਪੂਰੀ ਜਾਣਕਾਰੀ ਲੈਣ ਦੀ। ਅਸੀਂ ਘਰ ਦੇ ਮਾਲਕਾਂ ਦੇ ਨਾਲ ਵੀ ਗੱਲਬਾਤ ਕਰਾਈ ਹੈ ਔਰ ਅਸੀਂ ਗੱਲਬਾਤ ਯਾਨੀ ਪ੍ਰਸ਼ਾਸਨ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹ ਇਸ ਘਟਨਾ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਨੇ।
ਜੀ, ਅਸੀਂ ਇੱਥੋਂ ਦੀ 26 ਖੋਲ ਤੇ ਦੋ ਜਿਹੜੇ ਜ਼ਿੰਦਾ ਰਾਉਂਡ ਰਿਕਵਰ ਕਰੇ ਨੇ ਜੀ। ਤੇ ਰਾਤ ਜਦ ਸਰ ਇਨਫੋਰਮੇਸ਼ਨ ਮਿਲੀ, ਸਰਦਾਰ ਮਨਿੰਦਰ ਸਿੰਘ ਜੀ ਖੜੇ ਨੇ, ਇਹਨਾਂ ਵੱਲੋਂ ਜਦ ਫੋਨ ਆਇਆ ਤਾਂ ਇਮੀਡੀਏਟਲੀ ਪੁਲਿਸ ਪਾਰਟੀਆਂ ਮੌਕੇ ਤੇ ਆਈਆਂ ਤੇ ਆ ਕੇ ਅਸੀਂ ਜਿਹੜੀ ਇਹਦੀ ਜਾਂਚ ਹੈ ਸ਼ੁਰੂ ਕਰਤੀ ਹੈ ਜੀ। ਮੁਕੱਦਮਾ ਰਜਿਸਟਰ ਹੋ ਚੁੱਕਾ ਹੈ ਜੀ ਤੇ ਜਿਹੜਾ ਇਹਨਾਂ ਦਾ ਟ੍ਰੇਲ ਵਗੈਰਾ ਹੈਗਾ ਅਸੀਂ ਉਹ ਬਣਾ ਰਹੇ ਹਾਂ। ਸੀਸੀਟੀਵੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ ਤੇ ਹੋਰ ਜਿਹੜੇ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਰਾਹੀਂ ਜਿਹੜੇ ਇਹ ਦੋਸ਼ੀ ਨੇ, ਜਿਹੜੇ ਵਾਰਦਾਤ ਨੂੰ ਜਿਹੜਾ ਕਰਕੇ ਗਏ ਨੇ, ਇਹਨਾਂ ਨੂੰ ਅਸੀਂ ਟਰੇਸ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹਨਾਂ ਨੂੰ ਟਰੇਸ ਕਰਕੇ ਗ੍ਰਿਫਤਾਰ ਕੀਤਾ ਜਾਊਗਾ।
ਅੱਛਾ ਸਰ, ਜਿਸ ਤਰ੍ਹਾਂ ਦੇਖਿਆ ਜਾਂਦਾ ਹੈ, ਕਿਤੇ ਲੱਗਦਾ ਹੈ ਕਿ ਕਿਤੇ ਫਰੋਤੀ ਨੂੰ ਲੈ ਕੇ ਜਾਂ ਜਿਸ ਤਰ੍ਹਾਂ ਯਾਨੀ ਜਿਹੜੇ ਫਾਇਰ ਹੁੰਦੇ ਆ ਜਾਂ ਤਾਂ ਫਿਰ ਕੋਈ ਧਮਕੀ ਭਰਿਆ ਫੋਨ ਹੈ, ਫੈਮਿਲੀ ਤੋਂ ਗੱਲਬਾਤ ਹੋਈ ਹੈ ਤੁਹਾਡੀ?
ਨਹੀਂ, ਫੈਮਿਲੀ ਨਾਲ ਗੱਲਬਾਤ ਹੋਈ ਹੈ। ਇਸ ਤਰ੍ਹਾਂ ਦੀ ਕੋਈ ਇਹਨਾਂ ਨੂੰ ਕੋਈ ਧਮਕੀ ਜਾਂ ਕੋਈ ਫਿਰੌਤੀ ਰਿਲੇਟਡ ਕੋਈ ਵੀ ਧਮਕੀ ਵਗੈਰਾ ਨਹੀਂ ਆਈ ਫੈਮਿਲੀ ਮੈਂਬਰ ਨੂੰ। ਤੇ ਮੈਟਰ ਅਸੀਂ ਹਲੇ ਵੈਰੀਫਾਈ ਕਰ ਰਹੇ ਹਾਂ ਕਿ ਕਿਸ ਰੀਜ਼ਨ ਕਰਕੇ ਇਸ ਏਰੀਆ ਦੇ ਵਿੱਚ ਆ ਕੇ ਇਹਨਾਂ ਨੇ ਫਾਇਰਿੰਗ ਵਗੈਰਾ ਕਰੀ ਹੈ ਤੇ ਦੋਸ਼ੀਆਂ ਨੂੰ ਫੜਨ ਉਪਰੰਤ ਤੇ ਬਾਕੀ ਜਿਵੇਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਕਿ ਉਹਦੇ ਰਾਹੀਂ ਵੀ ਅਸੀਂ ਚੈੱਕ ਕਰ ਰਹੇ ਹਾਂ ਕਿ ਕਿਸ ਰੀਜ਼ਨ ਕਰਕੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜੀ।
ਸਰ, ਕਈ ਵਾਰ ਕੁਝ ਨੋਟਸ ਵੀ ਮਿਲੇ ਨੇ, ਉਹ ਕੀ ਇਫੈਕਟ ਹੈਗਾ, ਸੱਚ ਹੈ ਉਹ ਨੋਟਸ?
ਜੀ। ਜੀ ਜੀ ਜੀ।
ਕਿਆ ਲਿਖਿਆ ਹੋਇਆ ਨੋਟਸ?
ਨੋਟਸ ਮਿਲੇ ਨੇ ਜੀ, ਇੱਕ ਕਾਗਜ਼ ਦੇ ਉੱਤੇ ਕਾਲਾ ਰਾਣਾ ਲਿਖਿਆ ਹੋਇਆ ਜੀ, ਗੈਂਗਸਟਰ ਹੈ, ਗੈਂਗਸਟਰ ਦਾ ਨਾਮ ਹੈ ਜੀ, ਉਹ ਇੱਥੋਂ ਦੀ ਬਰਾਮਦ ਹੋਇਆ ਜੀ।
ਤੇ ਸਰ, ਅੱਗੇ ਕੀ ਕੀਤਾ ਜਾ ਰਿਹਾ ਕਿ ਅੱਗੋਂ ਇਹੋ ਜਿਹੀਆਂ ਘਟਨਾਵਾਂ ਨਾ ਹੋਣ, ਪੁਲਿਸ ਕੀ ਕਰ?
ਦੇਖੋ ਜੀ, ਇਸ ਤਰ੍ਹਾਂ ਦੀ ਜਿਹੜੀ ਵੀ ਘਟਨਾ ਹੋਈ ਹੈ ਪਿਛਲੇ ਕੁਝ ਸਮੇਂ ਦੇ ਵਿੱਚ, ਮਾਨਯੋਗ ਐਸਐਸਪੀ ਸਾਹਿਬ ਮੋਹਾਲੀ ਜੀ ਦੀ ਗਾਈਡੈਂਸ ਹੇਠ ਵੱਖਰੀਆਂ ਵੱਖ-ਵੱਖ ਟੀਮਾਂ ਬਣਾ ਕੇ ਸਾਰੀਆਂ ਵਾਰਦਾਤਾਂ ਟਰੇਸ ਕੀਤੀਆਂ ਗਈਆਂ ਨੇ ਜੀ, ਤੇ ਜਿਹੜੇ ਦੋਸ਼ੀ ਅਸੀਂ ਫੜਦੇ ਹਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਇਹਦੇ ਵਿੱਚ ਦਿੱਤੀ ਜਾਂਦੀ ਹੈ। ਤੇ ਪ੍ਰੀਵੈਂਟਿਵ ਤੌਰ ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਸਾਡੀ ਪੀਸੀਆਰ ਪਾਰਟੀਆਂ ਪਲੱਸ ਜਿਹੜੀਆਂ ਥਾਣੇ ਦੀਆਂ ਪੈਟਰੋਲਿੰਗ ਪਾਰਟੀਆਂ ਨੇ, ਇਹ ਏਰੀਆ ਦੇ ਵਿੱਚ ਮਤਲਬ ਆਪਣੀ ਪੂਰੀ ਉਹ ਕਰਦੇ ਨੇ, ਪੈਟਰੋਲਿੰਗ ਵਗੈਰਾ ਕਰਦੇ ਨੇ, ਤਾਂ ਕਿ ਇਸ ਤਰ੍ਹਾਂ ਦੀ ਜੇ ਕੋਈ ਵਾਰਦਾਤ ਹੈ ਉਹ ਨਾ ਹੋਵੇ।
ਪਰ ਸਰ, ਬੈਕ ਟੂ ਬੈਕ ਇਹ ਹੋਈ ਜਾਂਦੀ ਹੈ, ਵਾਰਦਾਤਾਂ ਹੁੰਦੀਆਂ ਨੇ। ਪੈਟਰੋਲੀਅਮ ਪੁਲਿਸ ਪਹਿਲਾਂ ਵੀ ਇਹੀ ਯਾਨੀ ਸਵਾਲ ਚੁੱਕੇ ਜਾ ਰਹੇ ਸੀ ਕਿ ਪੈਟਰੋਲੀਅਮ ਪੁਲਿਸ ਇਹ ਯਾਨੀ ਕਰਦੀ ਕੀ ਕਿ ਬਹੁਤ ਮੌਕੇ ਤੇ ਤਾਂ ਪਹੁੰਚਦੇ ਨਹੀਂ ਹੈਗੇ।
ਦੇਖੋ ਜੀ, ਤੁਹਾਡੇ ਜਿਹੜੇ ਕੰਪਲੇਨੈਂਟ ਨੇ ਇਸ ਮੈਟਰ ਦੇ, ਉਹ ਨਾਲ ਹੀ ਖੜ੍ਹੇ ਨੇ ਜੀ। ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਰਿਸਪੌਂਸ ਸਾਡਾ ਠੀਕ ਰਿਹਾ ਕਿ ਨਹੀਂ ਰਿਹਾ। ਤੇ ਇਸੇ ਤਰੀਕੇ ਨਾਲ ਜਿਹੜੀ ਹੋਰ ਵੀ ਕ੍ਰਾਈਮਸ ਵਗੈਰਾ ਹੁੰਦੇ ਨੇ, ਤਾਂ ਉੱਥੇ ਵੀ ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਲਦ ਤੋਂ ਜਲਦ ਸਾਡੀ ਜਿਹੜੀ ਟੀਮ ਹੈ ਮੌਕੇ 'ਤੇ ਪਹੁੰਚੇ, ਤਾਂ ਕਿ ਜਿਹੜਾ ਕ੍ਰਾਈਮ ਹੋਇਆ ਉਹਨੂੰ ਜਲਦ ਤੋਂ ਜਲਦ ਟਰੇਸ ਕੀਤਾ ਜਾ ਸਕੇ।
ਇੱਕ ਸਰ ਹੋਰ ਇੱਥੇ ਦੇ ਲੋਕ ਡਿਮਾਂਡ ਕਰ ਰਹੇ ਨੇ ਕਿ ਉਹ ਜਿਹੜੇ ਬਾਹਰੋਂ ਲੋਕੀ ਰਹਿੰਦੇ ਨੇ ਤੇ ਪੀਜੀ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਇਨਵੈਸਟੀਗੇਸ਼ਨ ਨੂੰ ਲੈ ਕੇ ਥੋੜ੍ਹਾ ਜਿਹਾ।
ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਅਸੀਂ ਟਾਈਮ ਟੂ ਟਾਈਮ ਕਰਦੇ ਵੀ ਰਹਿੰਦੇ ਹਾਂ, ਤੇ ਜਿਹੜਾ ਲੋਕਲ ਇੱਥੋਂ ਦਾ ਜਿਹੜੇ ਐਮਸੀ ਸਾਹਿਬ ਨੇ ਉਹਨਾਂ ਨਾਲ ਟਾਈ ਅਪ ਕਰਕੇ ਅਸੀਂ ਵੱਖਰਾ ਇੱਕ ਆਪਰੇਸ਼ਨ ਵੀ ਇੱਥੋਂ ਦੇ ਕਰਾਂਗੇ ਜੀ।
Thank you.
ਜੀ।
ਸੋ ਵੱਡੇ ਅਧਿਕਾਰੀਆਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਈ ਹੈ ਕਿ ਜਾਂਚ ਚੱਲ ਰਹੀ ਹੈ, ਸੋ ਬਹੁਤ ਜਲਦੀ ਕਹਿੰਦੇ ਕਿ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਘਟਨਾ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਹਜੇ ਤੱਕ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਮੋਹਾਲੀ।